ਜੇ ਤੁਹਾਡੀ ਕਸ਼ਮੀਰ ਫਾਈਲਸ ਚੱਲ ਸਕਦੀ, ਜੇ ਤੁਹਾਡੀ ਕੇਰਲ ਸਟੋਰੀ ਚੱਲ ਸਕਦੀ ਹੈ, ਜੇ ਤੁਹਾਡੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਚੱਲ ਸਕਦੀ ਹੈ, ਜੇ ਤੁਹਾਡੀ ਮਤਲਬ ਐਮਰਜੈਂਸੀ ਫਿਲਮ ਜਿਹੜੀ ਕੰਗਣਾ ਰਣੌਤ ਨੇ ਬਣਾਈ ਹੈ, ਜੇ ਉਹ ਤੁਸੀਂ ਚਲਾ ਸਕਦੇ ਹੋ, ਤਾਂ ਇੱਕ ਕਮੇਡੀ ਫਿਲਮ ਜਿਹਦੇ 'ਚ ਸਿਰਫ ਦੋ ਮੁਲਕਾਂ ਦੇ ਲੋਕ ਰਲ ਕੇ ਜਿਹੜਾ ਕੰਮ ਕਰ ਰਹੇ ਆ, ਉਹ ਕਿਉਂ ਨਹੀਂ ਚੱਲ ਸਕਦੀ? ਇਹ ਜਿਹੜਾ ਧੱਕਾ ਹੈ ਦਿਲਜੀਤ ਦੇ ਖਿਲਾਫ, ਇਹਦੀ ਅਸੀਂ ਨਿਖੇਧੀ ਕੀਤੀ ਹੈ। ਜਿਹੜੇ ਲੋਕ ਕਹਿ ਰਹੇ ਵੀ ਉਹਦਾ ਪਾਸਪੋਰਟ ਜ਼ਬਤ ਕਰੋ, ਉਹਦੇ ਪਰਚਾ ਕਰੋ, ਜੇਕਰ ਅਜਿਹਾ ਕੁਝ ਹੁੰਦਾ ਤਾਂ ਉਹਦੇ ਲਈ ਬੇਸ਼ੱਕ ਸਾਨੂੰ ਪ੍ਰੋਟੈਸਟ ਵੀ ਕਰਨਾ ਪਵੇ, ਅਸੀਂ ਕਰਾਂਗੇ। ਦਿਲਜੀਤ ਸਾਡਾ ਪੰਜਾਬੀਆਂ ਦਾ ਨੁਮਾਇੰਦਾ, ਉਹ ਪੰਜਾਬੀਆਂ ਦਾ ਬ੍ਰਾਂਡ ਐਂਬੈਸਡਰ, ਅਸੀਂ ਸਾਰੇ ਦਿਲਜੀਤ ਦੇ ਨਾਲ। ਕੀ ਇਹ ਸਵਾਲ ਦਿਲਜੀਤ ਦੀ ਟੀਮ ਨੇ ਜਾਂ ਦਿਲਜੀਤ ਨੇ ਕਿਹਾ ਕਿ ਮੈਂ ਭਾਈ ਇੰਨੇ ਪੈਸੇ ਦਿੱਤੇ ਸੀ, ਮੇਰੇ ਪੱਖ 'ਚ ਨਹੀਂ ਬੋਲੇ? ਦੂਜੀ ਇਹ ਵੀ ਗੱਲ ਵੀ ਪੱਖ 'ਚ ਬੋਲੇ ਨਹੀਂ, ਬੋਲੇ ਆ। ਖੁਦ ਮੈਂ ਇੱਕ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦਾ, ਮੇਰੇ ਸਾਡੇ ਵੱਲੋਂ ਬਿਆਨ ਲੱਗੇ ਆ। ਜਿਸ ਦਿਨ ਇਹ ਮਸਲਾ ਹੋਇਆ, ਸਾਰੀਆਂ ਜਥੇਬੰਦੀਆਂ ਨੇ ਬਿਆਨ ਲਵਾਏ। ਦਿਲਜੀਤ ਦਾ ਸਾਡੇ ਉਸ ਧਰਨੇ 'ਚ ਆ ਜਾਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਸੀ। ਕ੍ਰਿਕਟ ਮੈਚ ਨੂੰ ਸਾਰੀ ਦੁਨੀਆ ਦੇਖਦੀ ਔਰ ਸਾਡੇ ਭਾਰਤੀ ਨੂੰ ਰੱਬ ਮੰਨਿਆ ਹੋਇਆ ਕ੍ਰਿਕਟ ਨੂੰ। ਉਹ ਅਗਲੇ ਦਿਨਾਂ 'ਚ ਮੈਚ ਹੋਣ ਵਾਲੇ ਨੇ ਕ੍ਰਿਕਟ ਦੇ, ਵੱਡੇ ਟੂਰਨਾਮੈਂਟ ਹੋਣਗੇ, ਵਰਲਡ ਕੱਪ ਹੋਣਗੇ, ਚੈਂਪੀਅਨਸ ਟਰੋਫੀ ਹੋਣਗੀਆਂ, ਹਾਕੀ ਦੇ ਮੈਚ ਹੋ ਰਹੇ ਨੇ। ਕੀ ਦੋਵਾਂ ਮੁਲਕਾਂ ਜੋ ਦੋਵੇਂ ਮੁਲਕ, ਉਹਨਾਂ ਦੇ ਤਾਂ ਮਾੜੀ ਸ਼ਬਦਾਵਲੀ ਹੋ ਸਕਦੀ, ਦੋਵੇਂ ਮੁਲਕ ਇੱਕ ਦੂਜੇ ਦੇ ਬੰਬ ਸੁੱਟਦੇ ਨੇ, ਗੋਲੀਆਂ ਚਲਾਉਂਦੇ ਨੇ, ਅੱਤਵਾਦੀ ਕਾਰਵਾਈਆਂ ਹੁੰਦੀਆਂ ਨੇ, ਇਹਦੇ ਬਾਵਜੂਦ ਵੀ ਕੀ ਸਾਡੇ ਮੁਲਕ ਦਾ ਉੱਧਰ ਤੇ ਉਸ ਮੁਲਕ ਦਾ ਇੱਧਰ ਸਫਾਰਤਖਾਨਾ ਨਹੀਂ ਹੈ? ਕੀ ਇਹਦੇ ਬਾਵਜੂਦ ਵੀ U N O, U S C ਦੇ ਵਿੱਚ ਸਾਡੇ ਮੁਲਕ ਦੇ ਨੁਮਾਇੰਦੇ ਇਕੱਠੇ ਨਹੀਂ ਬੈਠਦੇ? ਕਾਰਗਲ 'ਚ ਕਿੰਨੇ ਲੋਕ ਸ਼ਹੀਦ ਹੋਏ ਯਾਰ, ਕਿੰਨੀਆਂ ਔਰਤਾਂ ਵਿਧਵਾ ਹੋ ਗਈਆਂ, ਕਿੰਨੀਆਂ ਮਾਵਾਂ ਦੇ ਪੁੱਤ ਚਲੇ ਗਏ। ਇਹਦੇ ਬਾਵਜੂਦ ਵੀ ਸਾਡੇ ਮੁਲਕ ਦਾ ਜਿਹੜਾ ਨੁਮਾਇੰਦਾ ਪ੍ਰਧਾਨ ਮੰਤਰੀ, ਜਿਹਨੂੰ ਇਹ ਅੰਧ ਭਗਤ ਜਿਹੜੇ ਨੇ ਆਪਦਾ ਬਾਪ ਮੰਨਦੇ ਨੇ, ਉਹ ਬਿਰਿਆਨੀ ਖਾਣ ਚਲਾ ਜਾਂਦਾ ਉਸ ਮੁਲਕ ਦੇ ਵਿੱਚ। ਤਾਂ ਇਹ ਇਹ ਗੱਲਾਂ ਕਿਉਂ ਭੁੱਲ ਜਾਂਦੇ ਨੇ? ਹੁਣ ਪੰਜਾਬ 'ਚ ਦਹਿਸ਼ਤ ਪਾਉਣ ਲਈ ਹਜ਼ਾਰਾਂ ਮੁੰਡੇ ਮਾਰਨ ਨਾਲੋਂ ਉਹਨਾਂ ਨੇ ਇੱਕ ਸਿੱਧੂ ਮੂਸੇਵਾਲਾ ਮਾਰਤਾ, ਕਿੰਨੀ ਦਹਿਸ਼ਤ ਪਈ। ਐਵੇਂ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਇਕੱਲੇ ਇਕੱਲੇ ਟਾਰਗੇਟ ਕਰਨ ਦੇ ਵੀ ਦਿਲਜੀਤ ਵਰਗੇ ਮੁੰਡਾ ਜਿਹੜਾ ਪੱਗ ਬੰਨ੍ਹਦਾ, ਜਿਹੜਾ ਪੰਜਾਬੀ ਨੂੰ ਰਿਪਰੈਜ਼ੈਂਟ ਕਰਦਾ, ਉਹਨੂੰ ਟਾਰਗੇਟ ਕਰ ਦੋ ਤੇ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦੇ ਔਰ ਪੱਗਾਂ ਵਾਲਿਆਂ ਦੇ ਖਿਲਾਫ ਜਿਹੜਾ ਨੈਰੇਟਿਵ ਸਿਰਜਿਆ ਜਾਂਦਾ। ਚਾਹੇ ਉਹ ਮੁਸਲਮਾਨ ਹੁੰਦਾ, ਚਾਹੇ ਸਿੱਖ ਹੁੰਦਾ ਜਾਂ ਪੱਗ ਵਾਲਾ ਹੁੰਦਾ, ਤਾਂ ਟਾਰਗੇਟ ਕੀਤਾ ਹੀ ਜਾਣਾ ਸੀ, ਕਿਉਂਕਿ ਨਫ਼ਰਤ ਜਿਹੜੀ ਫੈਲਾਉਣੀ ਚਾਹੁੰਦੇ, ਜਿਹੜਾ ਉਹਨਾਂ ਦਾ ਏਜੰਡਾ, ਉਹ ਏਜੰਡਾ ਉਹ ਸਾਰਿਆਂ ਦੇ ਖਿਲਾਫ ਹੈ। ਧਾਰਮਿਕ ਘੱਟ ਗਿਣਤੀਆਂ ਹੋਣ, ਉਹ ਦਲਿਤ ਹੋਣ, ਉਹ ਜਿਹੜੇ ਬ੍ਰਾਹਮਣਵਾਦ ਦੇ ਵਿਚਾਰਧਾਰਾ ਦੇ, ਮਨੂਵਾਦ ਦੇ ਵਿਰੋਧ 'ਚ ਜਿੰਨੇ ਵੀ ਲੋਕ, ਉਹਨਾਂ ਨੂੰ ਟਾਰਗੇਟ ਕੀਤਾ ਹੀ ਜਾਊਗਾ। ਇਹ ਜਿਹੜੇ ਲੋਕ ਆਪਦੀ ਕਲਾ ਦੇ ਰਾਹੀਂ, ਚਾਹੇ ਉਹ ਗੀਤ ਸੰਗੀਤ ਆ, ਚਾਹੇ ਅਦਾਕਾਰੀ, ਚਾਹੇ ਯੂਟਿਊਬਰ ਦਾ ਕੰਮ ਕਰਦੇ ਨੇ, ਉਹਦੇ ਰਾਹੀਂ ਜੇ ਉਹਨਾਂ ਨੇ ਦੋ ਪੰਜਾਬਾਂ ਨੂੰ ਨੇੜੇ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਇਹ ਨਫ਼ਰਤੀ ਜਿਹੜੇ ਹੈਗੇ ਆ, ਜਿਹੜੇ ਹਿੰਦੂ ਹਿੰਦੀ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਜਿਹੜੇ ਟਾਰਗੇਟ ਤਾਂ ਪੰਜਾਬੀ ਹੋਏ, ਜੇ ਹਾਨੀਆ ਟਾਰਗੇਟ ਹੋਈ ਤਾਂ ਉਹ ਵੀ ਸਾਡੇ ਉਸ ਪਾਸੇ ਦੀ, ਔਰ ਜੇ ਦਿਲਜੀਤ ਟਾਰਗੇਟ ਹੋਇਆ ਤਾਂ ਉਹ ਵੀ ਪੰਜਾਬ ਦਾ। ਤਾਂ ਇਸ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਨਾ ਕਿ ਕਿੰਨੇ ਸ਼ਬਦਾਵਲੀ ਕੀ ਬੋਲਤੀ, ਕਿੰਨੇ ਕੀ ਬੋਲਤੀ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। Diljit Dosanjh ਦੇ ਨਾਲ ਜੁੜਿਆ ਇੱਕ ਨਿੱਜੀ ਚੈਨਲ ਦਾ ਪੋਸਟਰ ਘੁੰਮ ਰਿਹਾ, ਜਿਹਦੇ ਵਿੱਚ ਇਹ ਗੱਲ ਚਰਚਾ ਬਣਾਈ ਜਾ ਰਹੀ ਹੈ ਗੱਲ ਤੇ ਕਿ ਦਿਲਜੀਤ ਦੋਸਾਂਝ ਨੇ ਦੋ ਕਰੋੜ ਰੁਪਇਆ ਦਿੱਤਾ ਸੀ ਕਿਸਾਨੀ ਅੰਦੋਲਨ ਦੌਰਾਨ ਤੇ ਹੁਣ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਕਿਉਂ ਨਹੀਂ ਬੋਲਦੀਆਂ।
ਸਵਾਲ ਖੜਾ ਹੋਇਆ ਤਾਂ ਉਸ ਤੇ ਕਈ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਆਈਆਂ। ਕਿਸਾਨ ਆਗੂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਆ? ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਅਵਤਾਰ ਸਿੰਘ ਮਹਿਮਾ ਨੇ, ਉਹਨਾਂ ਨੂੰ ਪੁੱਛਾਂਗੇ ਕਿ ਭਾਈ ਉਹ ਕਿਉਂ ਨਹੀਂ ਖੜੇ, ਕਿਉਂ ਨਹੀਂ ਬੋਲੇ, ਐਸਕੇਐਮ ਦੇ ਵਿੱਚ ਉਹਨਾਂ ਨੇ ਗੱਲ ਕਿਉਂ ਨਹੀਂ ਰੱਖੀ, ਇਸ ਸਾਰੇ ਵਿਸ਼ੇ ਤੇ ਗੱਲਬਾਤ। ਬਾਈ ਜੀ, Diljit Dosanjh ਦਾ ਮੁੱਦਾ ਤੁਹਾਨੂੰ ਪਤਾ ਹੈ ਕਿ Diljit Dosanjh ਦੀ ਸਰਦਾਰ ਜੀ ਥ੍ਰੀ ਫਿਲਮ ਆਉਣੀ ਸੀ, ਹਾਨੀਆ ਅਮੀਰ ਉਹਦੇ ਵਿੱਚ ਇੱਕ ਪਾਕਿਸਤਾਨੀ ਐਕਟਰਸ ਹੈ ਜਿਹਦੇ ਕਰਕੇ ਫਿਲਮ ਤੇ ਰੋਕ ਲਗਾਈ ਗਈ, ਵਿਰੋਧ ਕੀਤਾ ਗਿਆ। ਉਸ ਤੋਂ ਬਾਅਦ ਦਿਲਜੀਤ ਦੇ ਹੱਕ ਦੇ ਵਿੱਚ ਕੁਝ ਲੋਕ ਆਏ, ਕੁਝ ਵਿਰੋਧ ਚ ਆਏ, ਪਰ ਸਵਾਲ ਇੱਥੇ ਖੜਾ ਕੀਤਾ ਇੱਕ ਚੈਨਲ ਨੇ ਪੋਸਟਰ ਪਾ ਕੇ ਕਿ ਦਿਲਜੀਤ ਨੇ ਦੋ ਕਰੋੜ ਰੁਪਇਆ ਦਿੱਤਾ ਸੀ ਕਿਸਾਨੀ ਅੰਦੋਲਨ ਨੂੰ, ਪਰ ਅੱਜ ਕਿਸਾਨ ਜਥੇਬੰਦੀਆਂ ਕਿਉਂ ਚੁੱਪ ਨੇ? ਕਿਉਂ ਚੁੱਪ ਹੈ ਤੁਸੀਂ, ਕਿਉਂ ਬੋਲ ਨਹੀਂ ਰਹੇ ਉਹਦੇ ਹੱਕ 'ਚ?
ਦੇਖੋ, ਇਹ ਗਲਤ ਨੈਰੇਟਿਵ ਹੈ ਜਿਹੜੇ ਵੀ ਚੈਨਲ ਨੇ ਕੀਤਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਜਿੰਨੇ ਵੀ ਕੀਤਾ ਹੈ ਬਹੁਤ ਗਲਤ ਗੱਲ ਹੈ ਵੀ ਇਹ ਸਵਾਲ ਉਠਾਉਣਾ। ਪਹਿਲੀ ਗੱਲ ਦੋ ਕਰੋੜ ਵਾਲਾ, ਕੀ ਇਹ ਸਵਾਲ ਦਿਲਜੀਤ ਦੀ ਟੀਮ ਨੇ ਜਾਂ ਦਿਲਜੀਤ ਨੇ ਕਿਹਾ ਕਿ ਮੈਂ ਭਾਈ ਇੰਨੇ ਪੈਸੇ ਦਿੱਤੇ ਸੀ, ਮੇਰੇ ਪੱਖ 'ਚ ਨਹੀਂ ਬੋਲੇ? ਦੂਜੀ ਇਹ ਵੀ ਗੱਲ ਵੀ ਪੱਖ 'ਚ ਬੋਲੇ ਨਹੀਂ, ਬੋਲੇ ਆ। ਖੁਦ ਮੈਂ ਇੱਕ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦਾ, ਮੇਰੇ ਸਾਡੇ ਵੱਲੋਂ ਬਿਆਨ ਲੱਗੇ ਆ ਜਿਸ ਦਿਨ ਇਹ ਮਸਲਾ ਹੋਇਆ, ਸਾਰੀਆਂ ਜਥੇਬੰਦੀਆਂ ਨੇ ਬਿਆਨ ਲਵਾਏ। ਦੂਜੀ ਗੱਲ, ਦਿਲਜੀਤ ਨੇ ਦੋ ਕਰੋੜ ਰੁਪਈਆ ਨਹੀਂ ਦਿੱਤਾ। ਦਿਲਜੀਤ ਲਈ, ਦਿਲਜੀਤ ਦਾ ਸਾਡੇ ਉਸ ਧਰਨੇ 'ਚ ਆ ਜਾਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਸੀ। ਕੱਲਾ ਦਿਲਜੀਤ ਨਹੀਂ, ਜਿੰਨੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਸਿੰਗਰ ਨੇ, ਜਿਨ੍ਹਾਂ ਨੇ ਉਸ ਵੇਲੇ ਜਦੋਂ ਕਿਸਾਨੀ ਅੰਦੋਲਨ ਹੋਇਆ ਵੱਡਾ ਦੋ ਹਜ਼ਾਰ ਵੀਹ ਇੱਕੀ ਵਾਲਾ, ਤਾਂ ਉਹਨਾਂ ਨੇ ਨੌਜਵਾਨਾਂ ਅੰਦਰ ਜੋਸ਼ ਭਰਿਆ ਔਰ ਵੱਡੀ ਪੱਧਰ ਤੇ ਲੋਕਾਂ ਨੂੰ ਜੋੜਿਆ ਔਰ ਲੋਕ ਆਏ ਆ। ਦਿਲਜੀਤ ਵਰਗੀ ਹਸਤੀ ਦਾ ਜਿਹੜਾ ਇੱਕ ਮੈਂ ਕਹਿੰਦਾ ਪੰਜਾਬੀਆਂ ਦਾ ਉਹ ਬ੍ਰਾਂਡ ਐਂਬੈਸਡਰ, ਉਹਨੇ ਪੱਗ ਨੂੰ, ਪੰਜਾਬੀ ਕਲਚਰ ਨੂੰ, ਪੰਜਾਬੀ ਭਾਸ਼ਾ ਨੂੰ ਲੈ ਕੇ ਗਿਆ ਵਰਲਡ ਵਾਈਡ ਦੇ ਵਿੱਚ, ਉਹਦਾ ਆ ਕੇ ਬੈਠਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਸੀ। ਤਾਂ ਉਸ ਵੇਲੇ ਵੀ ਦਿਲਜੀਤ ਨੇ ਕਿਹਾ ਸੀ ਕਿ ਮੈਂ ਕੁਝ ਮਦਦ ਕਰਨੀ ਚਾਹੁੰਦਾ ਆਰਥਿਕ ਤੌਰ ਤੇ, ਤਾਂ ਉਹਨਾਂ ਦਾ ਸੀ ਕਿ ਮੈਂ ਚੈੱਕ ਦੇ ਦਿੰਦਾ ਕਿਉਂਕਿ ਮੈਂ ਨਗਦ ਪੈਸੇ ਇਸ ਤਰ੍ਹਾਂ ਨਹੀਂ ਦੇ ਸਕਦਾ। ਉਹਨਾਂ ਦੀ ਕੋਈ ਆਪਣੀ ਸਮੱਸਿਆ ਹੋਊਗੀ, ਹੁੰਦੀਆਂ ਹੀ ਆ, ਟੈਕਸ ਪੇਅਰ ਨੇ ਉਹ ਭਾਰਤ ਸਰਕਾਰ ਦੇ। ਤਾਂ ਅਸੀਂ ਇਹ ਕਿਹਾ ਸੀ ਵੀ ਚੈੱਕ ਅਸੀਂ ਲਾਵਾਂਗੇ ਕਿੱਥੇ, ਕਿਉਂਕਿ ਅੰਦੋਲਨ ਸ਼ੁਰੂ ਹੋਣ ਤੋਂ ਲੈ ਕੇ ਅੱਜ ਤੱਕ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਬੈਂਕ ਅਕਾਊਂਟ ਨਹੀਂ। ਕਿਸੇ ਫਰੋਡੀ ਬੰਦੇ ਦਾ ਹੋਵੇ ਤੇ ਹੋ ਸਕਦਾ ਕੋਈ ਕੱਲ੍ਹ ਨੂੰ ਕਹਿ ਸਕਦਾ, ਮੈਂ ਇਹ ਔਨ ਕੈਮਰਾ ਕਹਿ ਰਿਹਾ ਕਿ ਅੱਜ ਤੱਕ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਅਕਾਊਂਟ ਨਹੀਂ। ਤਾਂ ਉਸ ਮੌਕੇ ਕੋਈ ਵੀ ਪੈਸੇ ਨਹੀਂ ਦਿੱਤੇ ਗਏ ਸੀ। ਉਹਨਾਂ ਉਹਨਾਂ ਦਾ ਆ ਜਾਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਸੀ। ਅਸੀਂ ਇਹ ਕਿਹਾ ਸੀ ਕਿ ਤੁਸੀਂ ਜਿੰਨਾ ਵੀ ਜਿੱਥੇ ਵੀ ਕੋਈ ਇੰਡੀਵਿਜੂਅਲ ਮਦਦ ਕਰਨੀ ਚਾਹੁੰਦੇ ਹੋ ਕਰ ਦਿਓ। ਉਹਨਾਂ ਦੀ ਟੀਮ ਨੇ ਬਹੁਤ ਸਾਰੀ ਮਦਦ ਕੀਤੀ ਵੀ ਹੋਊਗੀ ਜਿਹੜੀ ਸਾਨੂੰ ਤਾਂ ਘੱਟੋ ਘੱਟ ਨਹੀਂ ਪਤਾ। ਇਹਦੇ ਬਾਵਜੂਦ ਵੀ ਜਦੋਂ ਦਿਲਜੀਤ ਦੇ ਉੱਪਰ ਇਹ ਧੱਕਾ ਹੋਇਆ ਤਾਂ ਉਹਦੇ ਪੱਖ 'ਚ ਅਸੀਂ ਬੋਲੇ ਹਾਂ, ਸਾਰਾ ਸੰਯੁਕਤ ਕਿਸਾਨ ਮੋਰਚਾ ਵੀ ਪੱਖ 'ਚ ਖੜਾ। ਇਸ ਤੋਂ ਅੱਗੇ ਵੀ ਜੇਕਰ ਹੁਣ ਤਾਂ ਕਿਉਂਕਿ ਬਾਈਕਾਟ ਵਾਲਾ ਮੁਹਿੰਮ ਜਿਹੜਾ ਇਹਨਾਂ ਨੇ ਅੰਧ ਭਗਤਾਂ ਨੇ ਚਲਾ ਰੱਖਿਆ ਉਹਦੇ ਖਿਲਾਫ, ਜਾਂ ਕੇਂਦਰ ਦੀ ਸਰਕਾਰ ਨੇ ਉਹਨਾਂ ਦੇ ਪ੍ਰੈਸ਼ਰ ਜਿਹੜਾ ਦਿਲਜੀਤ ਦੀ ਫਿਲਮ ਬੈਨ ਕੀਤੀ ਆ, ਜਿਹੜੀ ਕਿ ਬਹੁਤ ਹੀ ਘਟੀਆ ਕਾਰਵਾਈ ਆ। ਦਿਲਜੀਤ ਦੀ ਫਿਲਮ ਕੋਈ ਨਫ਼ਰਤੀ ਫਿਲਮ ਨਹੀਂ ਹੈਗੀ ਸੀ। ਉਹ ਸਾਡੇ ਦੋ ਪੰਜਾਬਾਂ ਦੇ ਜੇ ਕਲਾਕਾਰ ਐਕਟਰ ਰਲ ਕੇ ਵੀ ਕੰਮ ਕਰ ਰਹੇ ਆ ਤਾਂ ਉਹਦੇ 'ਚ ਮਾੜੀ ਗੱਲ ਕੀ ਆ? ਸਾਰੀ ਦੁਨੀਆ ਦੇ ਲੋਕ ਮਿਲ ਕੇ ਕੰਮ ਕਰਦੇ। ਜੇ ਦੋ ਪੰਜਾਬ ਜਿਹੜੇ ਤੁਸੀਂ ਉੱਨੀ ਸੌ ਸੰਤਾਲੀ 'ਚ ਵੰਡ ਦਿੱਤੇ, ਜੇ ਉਹਨਾਂ ਦੇ ਲੋਕ ਮਿਲ ਕੇ ਕੰਮ ਕਰਨਗੇ ਤਾਂ ਉਹਦੇ 'ਚ ਨਫ਼ਰਤੀ ਕੀ ਆ? ਜੇਕਰ ਤੁਹਾਡੀਆਂ ਪ੍ਰੋਪੇਗੈਂਡਾ ਫਿਲਮਾਂ ਚੱਲ ਸਕਦੀਆਂ, ਜੇ ਤੁਹਾਡੀ ਕਸ਼ਮੀਰ ਫਾਈਲਸ ਚੱਲ ਸਕਦੀ, ਜੇ ਤੁਹਾਡੀ ਕੇਰਲ ਸਟੋਰੀ ਚੱਲ ਸਕਦੀ ਹੈ, ਜੇ ਤੁਹਾਡੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਚੱਲ ਸਕਦੀ ਹੈ, ਜੇ ਤੁਹਾਡੀ ਮਤਲਬ ਐਮਰਜੈਂਸੀ ਫਿਲਮ ਜਿਹੜੀ ਕੰਗਣਾ ਰਣੌਤ ਨੇ ਬਣਾਈ ਆ, ਜਿਹੜੀ ਮੈਂ ਤਾਂ ਨਹੀਂ ਵੇਖਿਆ ਉਹ 'ਚ ਕੀ ਹੈ। ਜੇ ਉਹ ਤੁਸੀਂ ਚਲਾ ਸਕਦੇ ਹੋ ਤਾਂ ਇੱਕ ਕਮੇਡੀ ਫਿਲਮ ਜਿਹਦੇ 'ਚ ਸਿਰਫ ਦੋ ਮੁਲਕਾਂ ਦੇ ਲੋਕ ਰਲ ਕੇ ਜਿਹੜਾ ਕੰਮ ਕਰ ਰਹੇ ਆ, ਉਹ ਕਿਉਂ ਨਹੀਂ ਚੱਲ ਸਕਦੀ? ਇਹ ਜਿਹੜਾ ਧੱਕਾ ਹੈ ਦਿਲਜੀਤ ਦੇ ਖਿਲਾਫ, ਇਹਦੀ ਅਸੀਂ ਨਿਖੇਧੀ ਕੀਤੀ ਹੈ, ਕਰਦੇ ਹਾਂ। ਔਰ ਜਿਹੜੇ ਲੋਕ ਕਹਿ ਰਹੇ ਵੀ ਉਹਦਾ ਪਾਸਪੋਰਟ ਜ਼ਬਤ ਕਰੋ, ਉਹਦੇ ਪਰਚਾ ਕਰੋ, ਜੇਕਰ ਅਜਿਹਾ ਕੁਝ ਹੁੰਦਾ ਤਾਂ ਉਹਦੇ ਲਈ ਬੇਸ਼ੱਕ ਸਾਨੂੰ ਪ੍ਰੋਟੈਸਟ ਵੀ ਕਰਨਾ ਪਵੇ, ਅਸੀਂ ਕਰਾਂਗੇ। ਦਿਲਜੀਤ ਸਾਡਾ ਪੰਜਾਬੀਆਂ ਦਾ ਨੁਮਾਇੰਦਾ, ਉਹ ਪੰਜਾਬੀਆਂ ਦਾ ਬ੍ਰਾਂਡ ਐਂਬੈਸਡਰ, ਅਸੀਂ ਸਾਰੇ ਦਿਲਜੀਤ ਦੇ ਨਾਲ।
ਕਿ ਇੱਕ ਗੱਲ ਹੈ ਕਿ ਜਿਹੜਾ ਵਿਰੋਧ ਹੋਇਆ, ਉਹ ਕਹਿੰਦੇ ਉਹਦਾ ਵਜ੍ਹਾ ਇਹ ਹੈ ਕਿ ਜਿਹੜੀ ਹਾਨੀਆ ਅਮੀਰ ਨਾਂ ਦੀ ਐਕਟਰਸ ਹੈ, ਉਹਨੇ ਜਦੋਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀ, ਦੋ ਦੇਸ਼ਾਂ ਵਿਚਕਾਰ ਤਣਾਅ ਸੀ, ਤਾਂ ਉਹਨੇ ਭਾਰਤ ਖਿਲਾਫ ਕਾਫੀ ਮਾੜੀ ਸ਼ਬਦਾਵਲੀ ਬੋਲੀ ਹੈ, ਤਾਂ ਕਰਕੇ ਵਿਰੋਧ ਕਰ ਰਹੇ ਹਾਂ।
ਦੇਖੋ, ਇਹ ਗਲਤ ਗੱਲ ਹੈ ਜੀ। ਹਾਂ, ਉਹਨੇ ਕੀ ਸ਼ਬਦਾਵਲੀ ਬੋਲੀ ਮੈਂ ਤਾਂ ਨਹੀਂ ਦੇਖੀ। ਦੂਜੀ ਗੱਲ ਹੈ, ਜਿਹੜੀ ਫਿਲਮ ਆ ਇਹ ਨਾ ਤੇ ਦਿਲਜੀਤ ਨੇ ਬਣਾਈ ਹੈ, ਨਾ ਹਾਨੀਆ ਨੇ ਬਣਾਈ ਹੈ। ਇਹ ਫਿਲਮ ਇੱਕ ਪ੍ਰੋਡਿਊਸਰ ਨੇ ਬਣਾਈ ਹੈ, ਜਿਨ੍ਹਾਂ ਨੇ ਪੈਸੇ ਲਾਏ ਆ, ਡਾਇਰੈਕਟਰਾਂ ਨੇ ਬੰਦੇ ਚੂਜ਼ ਕੀਤੇ ਆ, ਉਹਨਾਂ ਨੇ ਸਿਰਫ ਕੰਮ ਕੀਤਾ। ਇਹ ਤਾਂ ਕਲਾਕਾਰਾਂ ਦੀ ਖੂਬੀ ਹੈ ਨਾ, ਕਲਾਕਾਰ ਜਿਹੜਾ ਉਹਨਾਂ ਨੂੰ ਬੰਦਾ ਦੇਤਾ ਵੀ ਇਹਦੇ ਨਾਲ ਤੁਸੀਂ ਕੰਮ ਕਰਨਾ, ਉਹਦੇ ਉਸ ਰੋਲ ਦੇ ਵਿੱਚ ਫਿੱਟ ਹੋ ਕੇ। ਤੇ ਔਰ ਤੁਸੀਂ ਵੇਖੋ, ਜਿਹੜੇ ਲੋਕ ਦਿਲਜੀਤ ਨਾਲ ਕੰਮ ਕਰਦੇ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਮਤਲਬ ਇਹਦੇ ਨਾਲ ਸਾਨੂੰ ਕੰਮ ਕਰਕੇ ਵਧੀਆ ਲੱਗਾ ਕਿ ਕਿੰਨਾ ਵੱਡਾ ਸਟਾਰ ਆ, ਫਿਰ ਵੀ ਕਿੰਨਾ ਡਾਊਨ ਟੂ ਅਰਥ। ਤਾਂ ਉਹ ਜਿਹੜੀ ਸਮੱਸਿਆ, ਜਿਹੜੀ ਫਿਲਮ ਆ, ਉਹ ਬਣ ਪਹਿਲਾਂ ਬਣੀ ਆਪਰੇਸ਼ਨ ਸੰਦੂਰ ਤੋਂ। ਕੀ ਆਪਰੇਸ਼ਨ ਸੰਦੂਰ ਤੋਂ ਬਾਅਦ ਕੋਈ ਕੰਮ ਨਹੀਂ ਹੋਏ ਜਾਂ ਅੱਗੇ ਨਹੀਂ ਹੋਣਗੇ? ਕ੍ਰਿਕਟ ਮੈਚ ਨੂੰ ਸਾਰੀ ਦੁਨੀਆ ਦੇਖਦੀ ਔਰ ਸਾਡੇ ਭਾਰਤੀ ਨੂੰ ਰੱਬ ਮੰਨਿਆ ਹੋਇਆ ਕ੍ਰਿਕਟ ਨੂੰ। ਉਹ ਅਗਲੇ ਦਿਨਾਂ 'ਚ ਮੈਚ ਹੋਣ ਵਾਲੇ ਨੇ ਕ੍ਰਿਕਟ ਦੇ, ਵੱਡੇ ਟੂਰਨਾਮੈਂਟ ਹੋਣਗੇ, ਵਰਲਡ ਕੱਪ ਹੋਣਗੇ, ਚੈਂਪੀਅਨਸ ਟਰੋਫੀ ਹੋਣਗੀਆਂ, ਹਾਕੀ ਦੇ ਮੈਚ ਹੋ ਰਹੇ ਨੇ। ਕੀ ਦੋਵਾਂ ਮੁਲਕਾਂ ਜੋ ਦੋਵੇਂ ਮੁਲਕ, ਉਹਨਾਂ ਦੇ ਤਾਂ ਮਾੜੀ ਸ਼ਬਦਾਵਲੀ ਹੋ ਸਕਦੀ, ਦੋਵੇਂ ਮੁਲਕ ਇੱਕ ਦੂਜੇ ਦੇ ਬੰਬ ਸੁੱਟਦੇ ਨੇ, ਗੋਲੀਆਂ ਚਲਾਉਂਦੇ ਨੇ, ਅੱਤਵਾਦੀ ਕਾਰਵਾਈਆਂ ਹੁੰਦੀਆਂ ਨੇ, ਇਹਦੇ ਬਾਵਜੂਦ ਵੀ ਕੀ ਸਾਡੇ ਮੁਲਕ ਦਾ ਉੱਧਰ ਤੇ ਉਸ ਮੁਲਕ ਦਾ ਇੱਧਰ ਸਫਾਰਤਖਾਨਾ ਨਹੀਂ ਹੈ? ਕੀ ਇਹਦੇ ਬਾਵਜੂਦ ਵੀ U N O, U S C ਦੇ ਵਿੱਚ ਸਾਡੇ ਮੁਲਕ ਦੇ ਨੁਮਾਇੰਦੇ ਇਕੱਠੇ ਨਹੀਂ ਬੈਠਦੇ? ਇਹ ਤੋਂ ਪਹਿਲਾਂ ਜੰਗਾਂ ਨਹੀਂ ਹੋਈਆਂ ਸੀ? ਇਕਹੱਤਰ ਦੀ ਕਾਰਗਲ 'ਚ ਕਿੰਨੇ ਲੋਕ ਸ਼ਹੀਦ ਹੋਏ ਯਾਰ, ਕਿੰਨੀਆਂ ਔਰਤਾਂ ਵਿਧਵਾ ਹੋ ਗਈਆਂ, ਕਿੰਨੀਆਂ ਮਾਵਾਂ ਦੇ ਪੁੱਤ ਚਲੇ ਗਏ। ਇਹਦੇ ਬਾਵਜੂਦ ਵੀ ਸਾਡੇ ਮੁਲਕ ਦਾ ਜਿਹੜਾ ਨੁਮਾਇੰਦਾ ਪ੍ਰਧਾਨ ਮੰਤਰੀ, ਜਿਹਨੂੰ ਇਹ ਅੰਧ ਭਗਤ ਜਿਹੜੇ ਨੇ ਆਪਦਾ ਬਾਪ ਮੰਨਦੇ ਨੇ, ਉਹ ਬਿਰਿਆਨੀ ਖਾਣ ਚਲਾ ਜਾਂਦਾ ਉਸ ਮੁਲਕ ਦੇ ਵਿੱਚ। ਤਾਂ ਇਹ ਇਹ ਗੱਲਾਂ ਕਿਉਂ ਭੁੱਲ ਜਾਂਦੇ ਨੇ? ਇਹ ਜਿਹੜਾ ਟਾਰਗੇਟ ਕਰਨਾ ਹਾਨੀਆ ਦਾ ਜਾਂ ਦਿਲਜੀਤ ਨੂੰ ਟਾਰਗੇਟ ਕਰਨਾ, ਇਹਦਾ ਸਿਰਫ ਇੱਕੋ ਇੱਕ ਕਾਰਨ ਹੈ ਕਿ ਪੰਜਾਬੀਆਂ ਨੂੰ ਕਿਵੇਂ ਟਾਰਗੇਟ ਕੀਤਾ। ਦਿਲਜੀਤ ਪੰਜਾਬੀ ਹੈ, ਉਹ ਸਿੱਖ ਲੁੱਕ ਵਾਲਾ, ਪੱਗ ਬੰਨ੍ਹਦਾ, ਔਰ ਜਿਹੜਾ ਦੋ ਮੁਲਕਾਂ ਦੀ ਸਾਂਝ ਹੈ ਉਹ ਵੀ ਕਲਾਕਾਰਾਂ ਨੇ ਵਧਾਈ ਹੈ। ਹਰ ਇੱਕ ਅੱਧੇ ਦਹਾਕੇ ਬਾਅਦ ਕੋਈ ਨਾ ਕੋਈ ਜੰਗ ਹੋ ਜਾਂਦੀ, ਕੋਈ ਨਾ ਕੋਈ ਝੜਪ ਹੋ ਜਾਂਦੀ। ਤਾਂ ਉਹ ਜਿੱਥੇ ਉੱਨੀ ਸੌ ਸੰਤਾਲੀ 'ਚ ਪੰਜਾਬ ਨੂੰ ਵੰਡਿਆ, ਵੱਢਿਆ, ਮਾਰਿਆ ਗਿਆ, ਨੁਕਸਾਨ ਵੀ ਜੰਗ ਦਾ ਪੰਜਾਬੀ ਝੱਲਦੇ ਨੇ, ਤਾਂ ਉਹ ਜਿਹੜੀ ਗੱਲਬਾਤ, ਜਿਹੜੀ ਸਾਂਝ, ਉਹ ਵੀ ਬੰਦ ਹੋ ਜਾਂਦੀ। ਚੌਦਾਂ ਪੰਦਰਾਂ ਕਰੋੜ ਆਬਾਦੀ ਵਾਲੀ ਪੰਜਾਬੀ ਕੌਮ ਜਿਹਨੂੰ ਵੰਡ ਦਿੱਤਾ ਗਿਆ, ਦੁਨੀਆ 'ਚ ਇੱਕ ਵੱਡੀ ਕੌਮ ਸੀ, ਉਹ ਇਹਨਾਂ ਕਲਾਕਾਰਾਂ ਨੇ ਨੇੜੇ ਲਿਆਂਦੀ ਸੀ ਇਕੱਠਿਆਂ ਕੰਮ ਕਰਕੇ, ਸਾਂਝੀ, ਕਿਉਂਕਿ ਸਾਂਝੀ ਬੋਲੀ ਆ, ਸਾਂਝਾ ਕਲਚਰ ਹੈ, ਗੀਤ ਸੰਗੀਤ ਦੇ ਰਾਹੀਂ ਨੇੜੇ ਲੈ ਕੇ ਆਉਂਦੇ ਨੇ। ਤਾਂ ਇਹੋ ਜਿਹਾ ਨੇੜੇ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ 'ਚ ਵੰਡੀਆਂ ਪਾਉਣ ਲਈ ਫਿਰ ਇਹੋ ਜਿਹਾ ਕੁਝ ਕੀਤਾ ਜਾਂਦਾ। ਕਿੰਨੇ ਯੂਟਿਊਬਰਾਂ ਤੇ ਮੁੰਡਿਆਂ ਤੇ ਜਾਂ ਕੁੜੀਆਂ ਤੇ ਹੋ ਗਏ ਇਸ ਕਰਕੇ ਪਰਚੇ ਵਿੱਚ ਜਸੂਸੀ ਥੋੜ੍ਹੀ ਕਰਦੇ ਆ। ਉਹ ਤਾਂ ਜੇ ਉੱਧਰ ਗਿਆ ਸੀ ਤਾਂ ਇਹ ਇੱਕ ਰੂਲ ਹੈ ਕਿ ਪੂਰੀ ਦੁਨੀਆ 'ਚ ਲੋਕ ਘੁੰਮ ਕੇ ਚੀਜ਼ਾਂ ਦਿਖਾਉਂਦੇ ਨੇ। ਜੇ ਕਿਸੇ ਨੇ ਪਾਕਿਸਤਾਨ ਦੀਆਂ ਜਾ ਕੇ ਦਿਖਾਤੀਆਂ ਤਾਂ ਭਾਰਤ ਦੀ ਜਸੂਸੀ ਥੋੜ੍ਹੀ ਕਰਕੇ ਆਏ। ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜ੍ਹੀ ਗਲਤ ਹੋ ਸਕਦੇ। ਤਾਂ ਇਹ ਜਿਹੜੇ ਲੋਕ ਆਪਦੀ ਕਲਾ ਦੇ ਰਾਹੀਂ, ਚਾਹੇ ਉਹ ਗੀਤ ਸੰਗੀਤ ਆ, ਚਾਹੇ ਅਦਾਕਾਰੀ, ਚਾਹੇ ਯੂਟਿਊਬਰ ਦਾ ਕੰਮ ਕਰਦੇ ਨੇ, ਉਹਦੇ ਰਾਹੀਂ ਜੇ ਉਹਨਾਂ ਨੇ ਦੋ ਪੰਜਾਬਾਂ ਨੂੰ ਨੇੜੇ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਇਹ ਨਫ਼ਰਤੀ ਜਿਹੜੇ ਹੈਗੇ ਆ, ਜਿਹੜੇ ਹਿੰਦੂ ਹਿੰਦੀ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਜਿਹੜੇ ਹਿੰਦੂਆਂ ਤੇ ਮੁਸਲਮਾਨਾਂ ਦੇ ਪਾੜਾ ਪਾਉਣ ਦੀ ਗੱਲ ਕਰਦੇ ਆ, ਜਿਹੜੇ ਪਾਕਿਸਤਾਨ ਨੂੰ ਦੁਸ਼ਮਣ ਦੇਸ਼ ਬਣਾ ਕੇ ਪੇਸ਼ ਕਰਦੇ ਆ, ਉਹਨਾਂ ਨੇ ਸਾਡੇ ਇਹ ਜਿਹੜੇ ਪੰਜਾਬੀ ਕਲਾਕਾਰ ਨੇ, ਖਾਸ ਕਰਕੇ ਦਿਲਜੀਤ ਵਰਗੇ ਜਿਹੜੇ ਨੇ, ਉਹਨਾਂ ਨੂੰ ਟਾਰਗੇਟ ਕਰਨ ਵਾਸਤੇ, ਕਿਉਂਕਿ ਟਾਰਗੇਟ ਤਾਂ ਪੰਜਾਬੀ ਹੋਏ, ਜੇ ਹਾਨੀਆ ਟਾਰਗੇਟ ਹੋਈ ਤਾਂ ਉਹ ਵੀ ਸਾਡੇ ਉਸ ਪਾਸੇ ਦੀ, ਔਰ ਜੇ ਦਿਲਜੀਤ ਟਾਰਗੇਟ ਹੋਇਆ ਤਾਂ ਉਹ ਵੀ ਪੰਜਾਬ ਦਾ, ਤਾਂ ਇਸ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਨਾ ਕਿ ਕਿੰਨੇ ਸ਼ਬਦਾਵਲੀ ਕੀ ਬੋਲਤੀ, ਕਿੰਨੇ ਕੀ ਬੋਲਤੀ।
ਤੁਸੀਂ ਕੀ ਮੰਨਦੇ ਹੋ? ਮਤਲਬ ਤੁਸੀਂ ਇੱਕ ਜ਼ਿਕਰ ਕੀਤਾ ਕਿ ਪੰਜਾਬ ਪੱਗ ਕਰਕੇ, ਪੰਜਾਬੀ ਹੋਣ ਕਰਕੇ, ਇਹ ਵੀ ਵਜ੍ਹਾ ਇੱਕ ਮੰਨਦੇ ਹੋ ਵੀ ਇਹ ਵੀ ਇੱਕ ਕਾਰਨ ਹੋ ਸਕਦਾ ਜਿਹੜਾ ਆਮ ਲੋਕ ਵੀ ਇਹ ਚਰਚਾ ਛੇੜ ਦਿੰਦੇ ਆ ਕਿ ਉਹਦੀ ਵਜ੍ਹਾ ਕਿ ਉਹ ਸਰਦਾਰ ਹੈ, ਪੰਜਾਬੀ ਹੈ, ਘੱਟ ਗਿਣਤੀ ਨਾਲ ਸੰਬੰਧਿਤ ਹੈ, ਹਾਨੀਆ ਆਮੀਰ ਵੀ ਭਾਰਤ ਦੇ ਵਿੱਚ ਘੱਟ ਗਿਣਤੀ ਨਾਲ ਸੰਬੰਧਿਤ, ਇਸ ਕਰਕੇ ਵਿਰੋਧ ਹੁੰਦਾ।
ਦੇਖੋ, ਇਹ ਇੱਕ ਕਾਰਨ ਇਹਦਾ ਇਹ ਹੈਗਾ ਕਿਉਂਕਿ ਦੇਖੋ ਪੰਜਾਬ ਜਿਹੜਾ ਨਾ, ਪੰਜਾਬ ਹਮੇਸ਼ਾ ਜ਼ਬਰ ਦੇ ਜ਼ੁਲਮ ਦੇ ਖਿਲਾਫ ਬੋਲਦਾ। ਜਿੰਨੇ ਵੀ ਤੁਸੀਂ ਪਿਛਲੀ ਪਿਛਲਾ ਇੱਕ ਸਮਾਂ ਦੇਖੋ, ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਖਾਸ ਕਰਕੇ ਅੱਤਵਾਦੀ ਬਣਾ ਕੇ ਪੇਸ਼ ਕਰ ਦਿੱਤਾ ਗਿਆ, ਚਾਹੇ ਉਹ ਖਾੜਕੂਵਾਦ ਦਾ ਦੌਰ ਹੋਵੇ ਜਾਂ ਜੋ ਵੀ ਹੋਵੇ। ਤਾਂ ਉਸ ਤੋਂ ਬਾਅਦ ਜਿਹੜਾ ਪੰਜਾਬੀਆਂ ਦੇ ਪ੍ਰਤੀ ਇੱਕ ਨਫ਼ਰਤ ਬਣੀ ਸੀ, ਉਸ ਨਫ਼ਰਤ ਨੂੰ ਕਲਾ ਦੇ ਰਾਹੀਂ ਜਾਂ ਸਾਡੇ ਕਿਸਾਨ ਅੰਦੋਲਨ ਦੀ ਗੱਲ ਕਰੋ, ਜਦੋਂ ਕਿਸਾਨ ਅੰਦੋਲਨ ਪੰਜਾਬ ਤੋਂ ਚੱਲਿਆ ਤਾਂ ਬੇਸਿਕਲੀ ਜੀ ਗੱਲ ਹੈ ਕਿ ਪੰਜਾਬ 'ਚ ਜਿਹੜੀ ਬਹੁ ਗਿਣਤੀ ਕਿਸਾਨੀ ਉਹ ਸਿੱਖ ਧਰਮ ਨਾਲ ਸੰਬੰਧਿਤ ਹੈ, ਨਾ ਵੀ ਹੋਵੇ ਫਿਰ ਵੀ ਸਾਰੇ ਪੱਗਾਂ ਬੰਨ੍ਹਦੇ ਨੇ। ਤਾਂ ਇੱਕ ਇਹ ਵਿਖਾਇਆ ਗਿਆ ਕਿ ਆਹ ਬੰਦੇ ਨੇ ਜਿਹੜੇ ਇਹ ਦੇਸ਼ ਦੇ ਵਿਰੋਧੀ ਨੇ, ਤਾਂ ਉਹ ਉਸ ਚੀਜ਼ ਨੂੰ ਨੈਰੇਟਿਵ ਨੂੰ ਭੰਨਿਆ ਅੰਦੋਲਨ ਨੇ। ਔਰ ਸਾਰੇ ਭਾਰਤ ਦੇ ਵਿੱਚ ਜਾਓ, ਉਹਨਾਂ ਨੇ ਕਿਹਾ ਵੀ ਪੰਜ ਸਾਡੇ ਇੱਥੇ ਕੋਈ ਨੁਮਾਇੰਦਾ ਬੋਲਣ ਆਵੇ, ਪੰਜਾਬ ਵਾਲਾ ਆਵੇ, ਚੰਗੀ ਗੱਲ ਹੈ ਜੇ ਉਹ ਪੱਗ ਬੰਨ੍ਹਦਾ ਹੋਵੇ। ਤਾਂ ਯਾਨੀ ਪੱਗ ਨੂੰ ਸਨਮਾਨ ਜਿਹੜਾ ਮਿਲਿਆ, ਉਹ ਸਨਮਾਨ ਸਿਰਫ ਕਿਸਾਨੀ ਕਰਕੇ ਨਹੀਂ, ਇਹੋ ਜਿਹੇ ਜਿਹੜੇ ਕਲਾਕਾਰ ਨੇ ਜਿਹੜੇ ਵਰਲਡ ਵਾਈਡ ਤੌਰ ਤੇ ਜਾਣੇ ਜਾਂਦੇ ਉਹਨਾਂ ਕਰਕੇ ਵੀ ਮਿਲਿਆ। ਤਾਂ ਇਸ ਕਰਕੇ ਕਿ ਹਰ ਪੱਗ ਵਾਲਾ ਜਿਹੜਾ ਉਹ ਉਹ ਗਲਤ ਹੁੰਦਾ ਹੈ, ਉਹ ਖਾਲਿਸਤਾਨੀ ਹੁੰਦਾ ਉਹ, ਹਾਲਾਂਕਿ ਮੈਨੂੰ ਖਾਲਿਸਤਾਨੀ ਸ਼ਬਦ ਨਹੀਂ ਵਰਤਣਾ ਚਾਹੀਦਾ ਇੱਥੇ, ਕਈ ਤਰ੍ਹਾਂ ਦੀਆਂ ਮੁੜ ਕੇ ਕੰਟਰੋਵਰਸੀ ਜਿਹੜੀਆਂ ਉਹ ਚੱਲ ਪੈਂਦੀਆਂ ਕਿ ਉਹ ਹਰ ਪੱਗ ਵਾਲਾ ਬੰਦਾ ਉਹ ਗਲਤ ਹੋ ਜਾਂਦਾ, ਉਹ ਅੱਤਵਾਦੀ ਹੋ ਜਾਂਦਾ, ਇਸ ਕਰਕੇ ਇਹ ਵੀ ਜਿਹੜਾ ਉੱਪਰ ਆਏ ਨੇ ਦੇਖੋ ਇਹ ਇੰਜ ਕਰਦੇ ਨੇ। ਤਾਂ ਬਹੁਤ ਸਾਰੇ ਲੋਕਾਂ ਨੂੰ ਟਾਰਗੇਟ ਕਰਨ ਲਈ, ਹੁਣ ਪੰਜਾਬ 'ਚ ਦਹਿਸ਼ਤ ਪਾਉਣ ਲਈ ਹਜ਼ਾਰਾਂ ਮੁੰਡੇ ਮਾਰਨ ਨਾਲੋਂ ਉਹਨਾਂ ਨੇ ਇੱਕ ਸਿੱਧੂ ਮੂਸੇਵਾਲਾ ਮਾਰਤਾ, ਕਿੰਨੀ ਦਹਿਸ਼ਤ ਪਈ। ਐਵੇਂ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਇਕੱਲੇ ਇਕੱਲੇ ਟਾਰਗੇਟ ਕਰਨ ਦੇ ਵੀ ਦਿਲਜੀਤ ਵਰਗੇ ਮੁੰਡਾ ਜਿਹੜਾ ਪੱਗ ਬੰਨ੍ਹਦਾ, ਜਿਹੜਾ ਪੰਜਾਬੀ ਨੂੰ ਰਿਪਰੈਜ਼ੈਂਟ ਕਰਦਾ, ਉਹਨੂੰ ਟਾਰਗੇਟ ਕਰ ਦਿਓ ਤੇ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦੇ ਔਰ ਪੱਗਾਂ ਵਾਲਿਆਂ ਦੇ ਖਿਲਾਫ ਜਿਹੜਾ ਨੈਰੇਟਿਵ ਸਿਰਜਿਆ ਜਾਂਦਾ। ਮੈਂ ਮੰਨਦਾ ਇਹ ਹੈਗਾ, ਜੇ ਦਿਲਜੀਤ ਦੀ ਥਾਂ ਤੇ ਫਿਲਮ 'ਚ ਕੰਮ ਕਰਨ ਵਾਲਾ ਪੰਜਾਬ ਨਾਲ ਸੰਬੰਧਿਤ ਨਾ ਹੁੰਦਾ, ਪੱਗ ਨਾਲ ਸੰਬੰਧਿਤ ਨਾ ਹੁੰਦਾ, ਤਾਂ ਸ਼ਾਇਦ ਇੰਨੀ ਕੰਟਰੋਵਰਸੀ ਨਾ ਹੁੰਦੀ। ਜੇ ਉਹ ਉਸ ਬਹੁ ਗਿਣਤੀ ਨਾ ਹੁੰਦਾ ਜਿਹੜੀ ਬਹੁ ਗਿਣਤੀ ਦੀ ਵੋਟ ਲੈ ਕੇ ਰਾਜ ਸੱਤਾ ਤੇ ਰਾਜ ਕੀਤਾ ਜਾ ਰਿਹਾ। ਉਸ ਤੋਂ ਬਿਨਾਂ ਕੋਈ ਵੀ ਹੁੰਦਾ, ਚਾਹੇ ਉਹ ਮੁਸਲਮਾਨ ਹੁੰਦਾ, ਚਾਹੇ ਸਿੱਖ ਹੁੰਦਾ ਜਾਂ ਪੱਗ ਵਾਲਾ ਹੁੰਦਾ, ਤਾਂ ਟਾਰਗੇਟ ਕੀਤਾ ਹੀ ਜਾਣਾ ਸੀ, ਕਿਉਂਕਿ ਨਫ਼ਰਤ ਜਿਹੜੀ ਫੈਲਾਉਣੀ ਚਾਹੁੰਦੇ, ਜਿਹੜਾ ਉਹਨਾਂ ਦਾ ਏਜੰਡਾ, ਉਹ ਏਜੰਡਾ ਉਹ ਸਾਰਿਆਂ ਦੇ ਖਿਲਾਫ ਹੈ, ਧਾਰਮਿਕ ਘੱਟ ਗਿਣਤੀਆਂ ਹੋਣ, ਉਹ ਦਲਿਤ ਹੋਣ, ਉਹ ਜਿਹੜੇ ਬ੍ਰਾਹਮਣਵਾਦ ਦੇ ਵਿਚਾਰਧਾਰਾ ਦੇ, ਮਨੂਵਾਦ ਦੇ ਵਿਰੋਧ 'ਚ ਜਿੰਨੇ ਵੀ ਲੋਕ, ਉਹਨਾਂ ਨੂੰ ਟਾਰਗੇਟ ਕੀਤਾ ਹੀ ਜਾਊਗਾ।
ਇਹ ਗੱਲ ਇਹ ਤੇ ਕੀ ਮੰਨਦੇ ਹੋ, ਮਤਲਬ ਕੀ ਦਿਲਜੀਤ ਦੀ ਚੜ੍ਹਾਈ ਵੀ ਉਹਦੇ ਵਿਰੋਧ ਦਾ ਕਾਰਨ ਹੈ?
ਦੇਖੋ, ਕੋਈ ਵੀ ਬੰਦਾ ਜਿਹੜਾ ਇੱਕ ਤਾਂ ਹੁੰਦਾ ਵੀ ਜਮਾਂਦਰੂ ਜਿਹੜੇ ਲੋਕ ਅਰਬਾਂਪਤੀ ਨੇ, ਉਹਨਾਂ ਨੇ ਉਹਨਾਂ ਦੇ ਬਾਪ ਦਾਦਿਆਂ ਨੇ ਲੁੱਟ ਮਾਰ ਕਰਕੇ ਬਹੁਤ ਪੈਸਾ ਜੋੜਿਆ, ਤਾਂ ਉਹ ਹੁਣ ਵੀ ਸਟੇਬਲ ਰਹਿੰਦੇ। ਉਹਨਾਂ ਨੂੰ ਅਗਲਾ ਕਹਿੰਦਾ ਜੀ ਇਹ ਤਾਂ ਜੱਦੀ ਪੁਸ਼ਤੀ ਸਰਦਾਰ ਨੇ, ਐਂ ਕਹਿ ਕੇ ਸਾਰ ਦਿੰਦਾ। ਇਹ ਨਹੀਂ ਵੇਖਦਾ ਵੀ ਉਹ ਕਿੰਨਾ ਨੁਕਸਾਨ ਕਰ ਰਹੇ ਨੇ ਸਮਾਜ ਦਾ, ਕਿੰਨੀਆਂ ਗਲਤ ਚੀਜ਼ਾਂ ਕਰ ਰਹੇ। ਉਹ ਨਹੀਂ, ਇਹ ਤਾਂ ਜੀ ਜੱਦੀ ਪੁਸ਼ਤੀ ਬਹੁਤ ਅਮੀਰ ਤੇ ਬਹੁਤ ਰਾਈਸ ਬੰਦੇ ਨੇ। ਇੱਕ ਉਹ ਬੰਦਾ ਜਿਹੜਾ ਜ਼ੀਰੋ ਤੋਂ ਉੱਠਿਆ ਹੋਵੇ, ਜਿਹਨੇ ਮਿਹਨਤ ਕੀਤੀ ਹੋਵੇ, ਜਿਹੜਾ ਸਾਈਕਲ ਤੇ ਤੁਰਿਆ ਹੋਵੇ, ਮੋਟਰਸਾਈਕਲ ਤੇ ਤੁਰਿਆ ਹੋਵੇ, ਅੱਜ ਉਹ ਜਹਾਜ਼ਾਂ ਤੇ ਸਫ਼ਰ ਕਰ ਰਿਹਾ ਹੋਵੇ, ਤਾਂ ਉਹ ਜੈਲਸੀ ਤਾਂ ਹੁੰਦੀ ਹੈ। ਜਿਹੜੇ ਲੋਕਾਂ ਨੇ ਉਹਦੇ ਨਾਲ ਸਫ਼ਰ ਕੀਤਾ ਹੋਵੇ, ਉਹ ਨਾ ਹੋਣ ਤੇ ਇੱਕ ਬੰਦਾ। ਔਰ ਦੂਜੀ ਗੱਲ ਜਿਹੜੀ ਦਿਲਜੀਤ ਜਿਹੜੇ ਕੁਛ ਕਰ ਰਹੇ ਨੇ ਲੋਕ ਵੀ ਉਹਦੇ ਨਾਲ ਜੈਲਸੀ, ਮੈਨੂੰ ਲੱਗਦਾ ਦਿਲਜੀਤ ਨੇ ਕੁਛ ਕਿਸ ਤੋਂ ਖੋਹ ਕੇ ਨਹੀਂ ਕੀਤਾ, ਉਹ ਨਾ ਹੀ ਕਦੇ ਕਿਸੇ ਨਾਲ ਕੰਟਰੋਵਰਸੀ 'ਚ ਪਿਆ। ਉਸਨੇ ਲਗਾਤਾਰ ਮਿਹਨਤ ਕੀਤੀ ਔਰ ਉਹ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ। ਹੁਣ ਜੇ ਕਿਸੇ ਬੰਦੇ ਨੂੰ ਲੱਗਦਾ ਵੀ ਉਹ ਉੱਪਰ ਕਿਉਂ ਪਹੁੰਚ ਗਿਆ, ਅਸੀਂ ਥੱਲੇ ਕਿਉਂ ਰਹਿ ਗਏ, ਜਾਂ ਅੱਜ ਅਸੀਂ ਇੱਕ ਚਿਹਰਾ ਉੱਭਰਿਆ ਹੋਇਆ ਉਹਦੇ ਨਾਲ ਕੰਟਰੋਵਰਸੀ ਕਰਕੇ ਤੇ ਅਸੀਂ ਉੱਚੇ ਹੋ ਜਾਵਾਂਗੇ। ਕਈ ਵਾਰ ਇਹ ਵੀ ਹੁੰਦਾ ਵੀ ਇੱਕ ਬੰਦਾ ਬੜਾ ਉੱਚਾ ਤੇ ਉਹਦੇ ਨਾਲ ਕੰਟਰੋਵਰਸੀ ਸ਼ੁਰੂ ਕਰੋ, ਤੁਹਾਡਾ ਕੱਦ ਵੀ ਉਨਾ ਉੱਚਾ ਹੋ ਗਿਆ। ਸੋ ਇਸ ਖਾਮ ਖਿਆਲੀ, ਜਿਸ ਗਲਤ ਭੁਲੇਖੇ ਨਾਲ ਜਿਹੜੇ ਸਾਡੇ ਵੀ ਇੱਥੋਂ ਦੇ ਲੋਕ ਜਿਹੜੇ ਉਹਨੂੰ ਉਹਨੂੰ ਟਾਰਗੇਟ ਕਰ ਰਹੇ, ਜਿਹੜਾ ਕਿ ਨਹੀਂ ਕਰਨਾ ਚਾਹੀਦਾ। ਸਾਨੂੰ ਸੋਚਣਾ ਚਾਹੀਦਾ ਵੀ ਜਦੋਂ ਸਾਡੇ ਪੰਜਾਬੀ ਚਿਹਰੇ ਨੂੰ ਬਿਨਾਂ ਕਿਸੇ ਵਜ੍ਹਾ ਤੋਂ, ਜੇ ਕੋਈ ਵਜ੍ਹਾ ਹੋਵੇ, ਜੇ ਸਾਡਾ ਬੰਦਾ ਗਲਤ ਹੋਵੇ, ਉਹਨੇ ਕੋਈ ਗਲਤ ਕੰਟੈਂਟ ਬਣਾਇਆ ਹੋਵੇ, ਜਿਹੜਾ ਜਿਹੜਾ ਇਨਸਾਨੀਅਤ, ਜਿਹੜਾ ਮਨੁੱਖਾਂ ਦੇ ਖਿਲਾਫ ਜਾਂਦਾ ਹੋਵੇ, ਜਿਹੜਾ ਭਾਈਚਾਰਿਆਂ ਦੇ ਖਿਲਾਫ ਜਾਂਦਾ ਹੋਵੇ, ਤਾਂ ਫਿਰ ਤਾਂ ਕਰੋ। ਜਦੋਂ ਬਿਨਾਂ ਵਜ੍ਹਾ ਟਾਰਗੇਟ ਕੀਤਾ ਹੈ ਤਾਂ ਫਿਰ ਸਾਨੂੰ ਆਪਣੇ ਉਸ ਵਿਅਕਤੀ ਦੇ ਨਾਲ ਖੜਨਾ ਚਾਹੀਦਾ। ਇਸ ਤਰ੍ਹਾਂ ਉਹਦੇ ਤੇ ਇਲਜ਼ਾਮਬਾਜ਼ੀਆਂ ਕਰਕੇ ਜਾਂ ਇਹ ਨਹੀਂ ਵਿਖਾਉਣਾ ਚਾਹੀਦਾ ਵੀ ਮਤਲਬ ਆਪਦੇ ਆਕਾ ਆਕਾ ਨੇ ਜਿਹੜੇ ਉਹਨਾਂ ਨੂੰ ਖੁਸ਼ ਕਰਨ ਦੇ ਵਾਸਤੇ ਤੁਸੀਂ ਆਪਣੇ ਹੀ ਬੰਦੇ ਦਾ ਜਿਹੜਾ ਗਲਤ ਤਰੀਕੇ ਨਾਲ ਵਿਰੋਧ ਕਰੋ, ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਜਿਹੜਾ ਫਿਰ ਇਹ ਪੋਸਟਰ ਇਸ ਤਰੀਕੇ ਦੀਆਂ ਚੀਜ਼ਾਂ ਬਣਾਉਣੀਆਂ, ਇਹ ਕਿਸਾਨ ਜਥੇਬੰਦੀਆਂ ਦੇ ਪ੍ਰਤੀ ਜਿਹੜਾ ਲੰਮੇ ਸਮੇਂ ਤੋਂ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਇਹ ਉਹਦਾ ਹੀ ਹਿੱਸਾ?
ਬਿਲਕੁਲ ਉਹਦਾ ਹਿੱਸਾ ਹੈ। ਦੇਖੋ ਦਿਲਜੀਤ, ਮੈਂ ਫਿਰ ਉਹੀ ਗੱਲ ਕਹਿਣਾ, ਦਿਲਜੀਤ ਜਾਂ ਦਿਲਜੀਤ ਦੀ ਟੀਮ ਨੇ ਤਾਂ ਨਹੀਂ ਕਿਹਾ ਵੀ ਸਾਡੇ ਤੇ ਭਾਈ ਆਹ ਹੋ ਗਿਆ ਤੇ ਕਿਸਾਨ ਨਾਲ ਨਹੀਂ ਖੜੇ, ਕਿਉਂਕਿ ਦਿਲਜੀਤ ਇਕੱਲੇ ਕਿਸਾਨਾਂ ਦਾ ਨੁਮਾਇੰਦਾ ਹੈ ਹੀ ਨਹੀਂ, ਨੁਮਾਇੰਦਾ ਹੈ ਹੀ ਨਹੀਂ ਉਹ। ਉਹ ਤਾਂ ਸਮਾਜ, ਉਹ ਤਾਂ ਇੱਕ ਕਲਾਕਾਰ ਹੈ। ਕਲਾਕਾਰ ਸਮਾਜ ਦਾ ਸੇਵਕ ਹੁੰਦਾ, ਜਿਵੇਂ ਦੂਜੇ ਸਾਰੇ ਕਹਿੰਦੇ ਆ, ਉਹ ਵੀ ਸਮਾਜ ਦਾ ਸੇਵਕ ਹੈ। ਤੇ ਸਮਾਜ ਦਾ, ਸਾਡੇ ਪੰਜਾਬੀ ਸਮਾਜ ਦਾ ਉਹ ਜਦੋਂ ਹੈਗਾ ਨੁਮਾਇੰਦਾ ਕਹਿ ਲਓ, ਜਾਂ ਫਿਰ ਮੈਂ ਸ਼ਬਦ ਵਰਤਦਾ ਵੀ ਉਹ ਬ੍ਰਾਂਡ ਐਂਬੈਸਡਰ ਹੈ ਪੰਜਾਬ ਪੰਜਾਬੀਅਤ ਦਾ, ਕਿਉਂਕਿ ਲੈ ਕੇ ਜਾ ਰਿਹਾ ਬਾਹਰ, ਚੰਗਾ ਲੈ ਕੇ ਜਾ ਰਿਹਾ, ਮਾੜਾ ਲੈ ਕੇ ਜਾ ਰਿਹਾ, ਉਹ ਅੱਡ ਵਿਸ਼ਾ। ਤਾਂ ਉਹਨੂੰ ਜਦੋਂ ਟਾਰਗੇਟ ਕੀਤਾ ਜਾ ਰਿਹਾ ਤਾਂ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਨਾਲ ਖੜਨ ਦਾ। ਅਜਿਹੇ ਵਿੱਚ ਇਕੱਲੇ ਕਿਸਾਨਾਂ ਨੂੰ ਟਾਰਗੇਟ ਕਰਨਾ ਵੀ ਕਿਉਂ ਨਹੀਂ ਖੜੇ, ਜਦ ਕਿ ਖੜੇ ਆ, ਲਗਾਤਾਰ ਖਬਰਾਂ ਵੀ ਲੱਗੀਆਂ ਤੇ ਖੜੇ ਆ, ਖੜ ਰਹੇ ਆ। ਔਰ ਇੱਕ ਚੈਨਲ ਵੱਲੋਂ ਇਹ ਦੋ ਕਰੋੜ ਲਿਖ ਕੇ, ਅੱਜ ਕੱਲ੍ਹ ਇੱਕ ਇੱਕ ਇਹ ਵੀ ਐਗਜ਼ਾਮਪਲ ਸੈੱਟ ਮਨਿੰਦਰ ਹੋ ਗਈ ਵੀ ਜਿਹਨੂੰ ਕੁਛ ਨਹੀਂ ਨਾ ਲੱਭਦਾ ਉਹ ਫੇਮ ਪਾਉਣ ਵਾਸਤੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਬੋਲਦਾ। ਤਾਂ ਇਹ ਜਿਹੜੇ ਚੈਨਲ ਨੇ ਇਹੋ ਜਿਹੇ ਨੇ ਕੀਤਾ, ਉਹਨੂੰ ਮੈਂ ਮੈਂ ਬੜੇ ਸਤਿਕਾਰ ਨਾਲ ਕਹਿਣਾ ਚਾਹੁੰਦਾ ਕਿ ਦੇਖੋ ਚੀਜ਼ਾਂ ਦੀ ਪੁਣਛਣ ਕਰ ਲਓ, ਇਹ ਨਹੀਂ ਵੀ ਕਿਸੇ ਇੱਕ ਬੰਦੇ ਨੇ ਕਹਿ ਤੀ ਕੋਈ ਗੱਲ ਤੇ ਤੁਸੀਂ ਵੀ ਆਪਦੇ ਵਿਊ ਵਧਾਉਣ ਵਾਸਤੇ ਕਹਿ ਦਿਓ, ਨਹੀਂ ਹੋਣਾ ਚਾਹੀਦਾ। ਔਰ ਉਸ ਚੈਨਲ ਜਿਹਨੇ ਪਾਈ ਹੈ ਉਹ ਕਿਸਾਨ ਅੰਦੋਲਨ 'ਚ ਵੀ ਰਿਹਾ, ਉਹਨੇ ਕਿਸਾਨ ਅੰਦੋਲਨ ਦੀ ਵੀ ਕਵਰੇਜ ਕੀਤੀ ਹੈ, ਚੰਗੀ ਕਵਰੇਜ ਕੀਤੀ ਹੈ। ਅੱਜ ਜਦੋਂ ਮਾਹੌਲ ਇਸ ਤਰ੍ਹਾਂ ਬਣਾਇਆ ਜਾ ਰਿਹਾ ਤਾਂ ਸਰਕਾਰ ਤੋਂ ਥੋੜ੍ਹਾ ਜਿਹਾ ਸਪਲੀਮੈਂਟ ਲੈਣ ਲਈ ਜਾਂ ਥੋੜ੍ਹੀ ਜਿਹੀ ਐਡ ਲੈਣ ਲਈ ਸਾਨੂੰ ਆਪਣੇ ਹੀ ਸਮਾਜ ਦੇ ਲੋਕ ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਖਾ ਕੇ ਜਾਂ ਜਿਹੜੀਆਂ ਜੜ੍ਹਾਂ ਤੇ ਖੜ੍ਹ ਕੇ ਵੱਡੇ ਹੋਏ ਹੋਈਏ, ਉਹਦੀਆਂ ਜੜ੍ਹਾਂ ਵੱਢਣ ਵਾਲੇ ਪਾਸੇ ਨਹੀਂ ਜਾਈਦਾ, ਕਿਉਂਕਿ ਜਦੋਂ ਤੁਹਾਡੇ ਤੇ ਵੀ ਇੱਕ ਦਿਨ ਹਮਲਾ ਹੋਣਾ, ਉਦੋਂ ਵੀ ਪੰਜਾਬ ਦੇ ਇਹਨਾਂ ਲੋਕਾਂ ਨੇ, ਜਿਹੜੇ ਪੰਜਾਬ 'ਚ ਲੋਕਾਂ ਦੀ ਲੜਾਈ ਲੜਦੇ, ਇਹਨਾਂ ਨੇ ਤੁਹਾਡੇ ਹੱਕ 'ਚ ਖੜ੍ਹਨਾ। ਜਿਨ੍ਹਾਂ ਨੂੰ ਖੁਸ਼ ਕਰਨ ਲਈ ਤੁਸੀਂ ਇਹੋ ਜਿਹੀਆਂ ਪੋਸਟਾਂ ਪਾ ਰਹੇ ਹੋ, ਉਹਨਾਂ ਨੇ ਤੁਹਾਡੇ ਪੱਖ 'ਚ ਨਹੀਂ ਖੜ੍ਹਨਾ। ਉਹਨਾਂ ਨੇ ਤੁਹਾਡੇ ਪਟਾ ਪਾ ਕੇ ਜਾਂ ਤਾਂ ਆਪਦੇ ਮੁਤਾਬਕ ਕੰਮ ਕਰਾਉਣੇ ਨੇ ਜਾਂ ਫਿਰ ਤੁਹਾਡੀ ਬਾਂਹ ਮਰੋੜ ਕੇ ਤੁਹਾਨੂੰ ਖੂੰਜੇ ਲਾ ਦੇਣਾ। ਸੋ ਇਸ ਕਰਕੇ ਸਮਾਜ 'ਚ ਇਹ ਚੀਜ਼ਾਂ ਗਲਤ ਨਹੀਂ ਫੈਲਾਉਣੀਆਂ ਚਾਹੀਦੀਆਂ। ਬਿਲਕੁਲ ਜੋ ਸਹੀ ਚੀਜ਼ ਹੈ, ਜੇ ਕੋਈ ਪੀੜਤ ਬੰਦਾ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਨੇ ਮੇਰੇ ਨਾਲ ਧੱਕਾ ਕੀਤਾ, ਤਾਂ ਬਿਲਕੁਲ ਲਿਆਓ। ਅਸੀਂ ਕਦੋਂ ਕਹਿੰਦੇ ਹਾਂ? ਜੇ ਸਾਡੇ ਕੋਈ ਕਿਸਾਨ ਆਗੂ ਜਾਂ ਕਿਸਾਨ ਗਲਤ ਕੰਮ ਕਰਦਾ, ਤੁਸੀਂ ਲਿਆਓ ਸਾਡੇ ਸਾਹਮਣੇ, ਉਸ ਤੇ ਗੱਲ ਹੋਊਗੀ। ਜੋ ਕੋਈ ਧੱਕਾ ਕਰਦਾ ਉਹਦੇ ਖਿਲਾਫ ਕਹਾਂਗੇ ਵੀ ਤੂੰ ਗਲਤ ਕਰ ਰਿਹਾ। ਪਰ ਐਵੇਂ ਕਿਸਾਨ ਜਥੇਬੰਦੀਆਂ ਸਮਾਜ ਜਿਹੜੀ ਜਿਹੜੀ ਉਹਦੇ ਖਿਲਾਫ ਸਿਰਜਣਾ ਕਰਨੀ, ਜਿਹੜਾ ਸਰਕਾਰ ਦਾ ਕੰਮ ਹੈ, ਜਿਹੜਾ ਪਾਰਟੀਆਂ ਦਾ ਕੰਮ ਹੈ, ਤੁਸੀਂ ਪਾਰਟੀਆਂ ਦੇ ਹੱਥ ਟੋਕੇ ਨਾ ਬਣੋ, ਤੁਸੀਂ ਆਪਣਾ ਕੰਮ ਕਰੋ। ਸਮਾਜ ਦੇ ਜਿਹੜੀ ਜਿਹੜਾ ਪੱਤਰਕਾਰ ਦਾ ਤੌਰ ਤੇ ਤੁਹਾਡਾ ਕੰਮ ਬਣਦਾ ਕਿ ਹਰ ਇੱਕ ਦਾ ਪੱਖ ਰੱਖਣਾ, ਉਹਨੂੰ ਰੱਖੋ, ਧੱਕੇ ਨਾਲ ਹੀ ਕਿਸੇ ਨੂੰ ਦੋਸ਼ੀ ਨਾ। ਤੁਸੀਂ ਅਦਾਲਤ ਨਹੀਂ ਹੋ ਜਾਂ ਤੁਸੀਂ ਜੱਜ ਨਹੀਂ ਹੋ, ਤੁਸੀਂ ਕਿਸੇ ਨੂੰ ਵੀ ਐਂ ਦੋਸ਼ੀ ਦਾ ਜਿਹੜਾ ਐਲਾਨ ਦੋਗੇ। ਜੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਦੇ ਨਾਲ। ਉਹਨਾਂ ਨੇ ਕਿਹਾ ਕਿ ਦਿਲਜੀਤ ਨੇ ਦੋ ਕਰੋੜ ਦਿੱਤਾ ਨਾ ਦਿੱਤਾ ਇਹ ਵਿਸ਼ਾ ਨਹੀਂ, ਅਸੀਂ ਦਿਲਜੀਤ ਦੇ ਨਾਲ ਖੜੇ ਹਾਂ। ਇਹ ਦਿਲਜੀਤ ਦੀ ਟੀਮ ਵੱਲੋਂ ਤਾਂ ਵਿਰੋਧ ਨਹੀਂ ਕੀਤਾ ਗਿਆ, ਪਰ ਇੱਕ ਚੈਨਲ ਵੱਲੋਂ ਵਿਰੋਧ ਕੀਤਾ ਗਿਆ। ਇਹ ਸਮਝ ਨਹੀਂ ਆਉਂਦਾ ਕਿ ਕਿਉਂ ਅਜਿਹੇ ਏਜੰਡੇ ਚਲਾਏ ਜਾਂਦੇ ਆ। ਤਾਂ ਉਹਨਾਂ ਨੇ ਕਿਹਾ ਕਿ ਦਿਲਜੀਤ ਸਾਡੇ ਪੰਜਾਬ ਦਾ ਸਰਮਾਇਆ ਕਹਿ ਲਈਏ, ਸਰ ਪੰਜਾਬ ਦਾ ਬ੍ਰਾਂਡ ਐਂਬੈਸਡਰ ਕਹਿ ਲਈਏ, ਪੰਜਾਬ ਪੰਜਾਬੀਅਤ ਪੱਗ ਨੂੰ ਵਿਦੇਸ਼ਾਂ ਦੇਸ਼ਾਂ ਤੱਕ ਲੈ ਕੇ ਜਾਣ ਵਾਲਾ ਕਹਿ ਲਈਏ, ਤਾਂ ਅਸੀਂ ਉਹਦੇ ਨਾਲ ਡਟ ਕੇ ਖੜੇ ਹਾਂ। ਪਰ ਜਿਹੜੀਆਂ ਇਹ ਗੱਲਾਂ ਫੈਲਾਈਆਂ ਜਾ ਰਹੀਆਂ, ਇਹ ਸਹੀ ਗੱਲਾਂ ਨਹੀਂ ਹੈ।